ਹਾਂਜੀ ਕਿਸਾਨ ਭਰਾਵੋ, ਜੋ ਇਸ ਵੇਲੇ ਦੀ ਤੁਸੀਂ ਵੀਡੀਓ ਦੇਖ ਰਹੇ ਹੋਗੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲੇ ਦੀ ਹੈਗੀ। ਤੇ ਦੱਸ ਦਿੱਤਾ ਜਾਵੇ ਕਿ ਇੱਥੇ ਬਾਈ ਜੀ ਅੱਗ ਲੱਗ ਚੁੱਕੀ ਸੀਗੀ। ਤੇ ਟਾਈਮ ਦੀ ਗੱਲਬਾਤ ਕਰੀਏ, ਸਵੇਰੇ ਟਾਈਮ ਹੈਗਾ ਸੀਗਾ 8:30 ਤੋਂ 8:45 ਦੇ ਵਿੱਚ ਬਾਈ ਜੀ। ਜੋ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਹੈਗਾ, ਜੋ ਕਿ ਗ੍ਰਿਡ ਚੋਂ ਸਪਲਾਈ ਖੇਤਾਂ ਨੂੰ ਜਾਂਦੀ ਹੈ 24 ਘੰਟਿਆਂ ਵਾਲੀ, ਤਾਂ ਤਾਰਾਂ ਬਾਈ ਜੀ ਸਾਂਟ ਹੋ ਚੁੱਕੀਆਂ ਸੀ, ਉਹਨਾਂ ਕਾਰਨ ਬਾਈ ਜੀ ਇਹ ਅੱਗ ਆ ਜਿਹੜੀ ਲੱਗੀ ਸੀਗੀ। ਪਰ ਅੱਗ ਤੇ ਜਿਹੜਾ ਜਲਦੀ ਤੋਂ ਜਲਦੀ ਰੋਕ ਪਾਈ ਗਈ, ਕਿਉਂਕਿ ਜੋ ਨੇੜੇ ਕਿਸਾਨ ਭਰਾ ਸੀ ਜਲਦੀ ਦੇ ਨਾਲ ਆਏ ਤਾਂ ਕਣਕ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਰੋਕਿਆ ਗਿਆ। ਤੇ ਵਾਹਿਗੁਰੂ ਦੀ ਮਿਹਰ ਹੈਗੀ ਬਾਈ ਜੀ ਕਿ ਜ਼ਿਆਦੇ ਨੁਕਸਾਨ ਹੋਣ ਤੋਂ ਬਚਿਆ। ਤੇ ਨੇੜੇ ਤੇੜੇ ਵਾਲੇ ਪਿੰਡਾਂ ਨੂੰ ਬਾਈ ਜੀ, ਜਾਂ ਕਹਿ ਲਈਏ ਪੰਜਾਬ ਦੇ ਵਿੱਚ ਜੋ ਵੀ ਪਿੰਡ ਨੇਗੇ, ਤਾਂ ਸਪਲਾਈ ਬਾਈ ਜੀ ਹਰੇਕ ਪਿੰਡ ਵਿੱਚ ਜੋ ਪਿੰਡ ਤੋਂ ਬਾਹਰ ਹੈਗੀ ਖੇਤਾਂ ਵਿੱਚ ਆ, ਤਾਂ ਉਹ ਬੰਦ ਕੀਤੀ ਜਾਵੇ। ਤੇ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ।